ਅੱਜ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਦੀ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਆ, ਪੱਟੀ ਦੇ ਵਿੱਚ ਜਿਹੜੀ ਰੱਖੀ ਗਈ ਹੈ। ਇਸ ਮੌਕੇ ਤੇ ਅਸੀਂ ਜਿਹੜੀ ਆਪਣੇ ਅਹੁਦੇਦਾਰ ਸਾਹਿਬਾਨ ਨਾਲ ਜਿਹੜੀ ਮੀਟਿੰਗ ਕਰਨੀ ਸੀ, ਉਹ ਤੇ ਕੀਤੀ। ਨਾਲ ਇਸ ਤੋਂ ਇਲਾਵਾ ਪੱਤਰਕਾਰ ਵਿਜੇ ਕੁਮਾਰ ਦੇ ਨਾਲ ਜਿਹੜਾ ਤਰਨਤਾਰਨ ਹਲਕੇ ਦੇ ਐਮਐਲਏ ਦੀ ਇਹ ਆ, ਉਹਨਾਂ ਨੇ ਜੋ ਬਦਸਲੂਕੀ ਕੀਤੀ ਆ, ਉਹਦੇ ਤੇ ਵੀ ਵਿਚਾਰ ਚਰਚਾ ਕੀਤੀ ਗਈ। ਦੂਸਰੀਆਂ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਸੀ। ਵਿਚਾਰ ਚਰਚਾ ਤੋਂ ਬਾਅਦ ਤੇ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਦਾ ਅੱਜ ਇੱਥੇ ਜ਼ਿਲ੍ਹਾ ਗਠਨ ਕੀਤਾ ਗਿਆ, ਜਿਹਦੇ ਵਿੱਚ ਸਤਨਾਮ ਸਿੰਘ ਜੰਡ ਖਾਲੜਾ ਜੀ ਨੂੰ ਤਰਨਤਾਰਨ ਜ਼ਿਲ੍ਹੇ ਦਾ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਦਾ ਪ੍ਰਧਾਨ ਜਿਹੜਾ ਹੈ ਉਹ ਨਿਯੁਕਤ ਕੀਤਾ ਗਿਆ ਹੈ। ਤੇ ਇਸ ਤੋਂ ਇਲਾਵਾ ਸਾਡੇ ਪੁਰਾਣੇ ਸਾਥੀ ਨੇ ਸ਼ਮਸ਼ੇਰ ਸਿੰਘ ਜੀ ਪੱਟੀ, ਇਹ ਜਿਨ੍ਹਾਂ ਦੀਆਂ ਵਧੀਆ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਤਰਨਤਾਰਨ ਜ਼ਿਲ੍ਹੇ ਦਾ ਚੇਅਰਮੈਨ ਜਿਹੜਾ ਉਹ ਨਿਯੁਕਤ ਕੀਤਾ ਗਿਆ ਹੈ। ਤੇ ਮੈਂ ਇਹਨਾਂ ਨੂੰ ਸਾਰੇ ਅਧਿਕਾਰ ਦਿੱਤੇ ਜਾਂਦੇ ਨੇ ਵੀ ਇਹ ਪੂਰੇ ਤਰਨਤਾਰਨ ਜ਼ਿਲ੍ਹੇ ਦੀ ਬਾਡੀ ਜਿਹੜੀ ਆ ਉਹਨੂੰ ਤਿਆਰ ਕਰਨ ਤੇ ਸਾਰੇ ਪੱਤਰਕਾਰਾਂ ਨੂੰ ਆਪਣੇ ਨਾਲ ਜੋੜ ਕੇ ਤੇ ਪੱਤਰਕਾਰਾਂ ਦੇ ਭਲੇ ਵਾਸਤੇ ਜਿੰਨੇ ਹੋ ਸਕਦੇ ਵੱਧ ਤੋਂ ਵੱਧ ਕੰਮ ਕਰਨ। ਖਾਸ ਤੌਰ ਤੇ ਵਿਜੇ ਕੁਮਾਰ ਤੇ ਜਾਂ ਹੋਰ ਵੀ ਜਿਹੜੇ ਪੱਤਰਕਾਰਾਂ ਦੇ ਨਾਲ ਇਹੋ ਜਿਹੀ ਸਮੱਸਿਆ ਆਉਂਦੀ ਆ, ਉਸ ਵੇਲੇ ਉਹਨਾਂ ਦੇ ਨਾਲ ਖੜ੍ਹੇ ਹੋਣਾ ਇਹਨਾਂ ਦੀ ਡਿਊਟੀ ਹੋਏਗੀ। ਤੇ ਉਮੀਦ ਕਰਦਾ ਵਾਂ ਵੀ ਇਹ ਬਹੁਤ ਵਧੀਆ ਕੰਮ ਕਰਨਗੇ ਤੇ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਦਾ ਜਿਹੜਾ ਉਹ ਨਾਂ ਹੈ ਉਹਨੂੰ ਰੋਸ਼ਨ ਕਰਨਗੇ ਤੇ ਐਸੋਸੀਏਸ਼ਨ ਦੇ ਨਾਲ ਵੱਧ ਤੋਂ ਵੱਧ ਪੱਤਰਕਾਰਾਂ ਨੂੰ ਜੋੜਨਗੇ। ਧੰਨਵਾਦ, ਜੈ ਹਿੰਦ।
ਅੱਜ ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਹੈ ਪੱਟੀ ਬੀਬੀ ਰਜਨੀ ਦੇ ਗੁਰਦੁਆਰਾ ਸਾਹਿਬ ਜਿਹੜੀ ਹੋਈ ਹੈ, ਤਾਂ ਮੇਨ ਮਕਸਦ ਸੀਗਾ ਕਿ ਜਿਹੜਾ ਪੱਤਰਕਾਰ ਵਿਜੇ ਜੀ ਹੁਣਾਂ ਦੇ ਨਾਲ ਜਿਹੜਾ ਧੱਕੇਸ਼ਾਹੀ ਕੀਤੀ ਹੈ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪੀਏ ਦੇ ਵੱਲੋਂ, ਤਾਂ ਉਸ ਦਾ ਜਿਹੜਾ ਵਿਰੋਧ ਕੀਤਾ ਜਾਂਦਾ ਸਾਡੀ ਜਥੇਬੰਦੀ ਵੱਲੋਂ ਤੇ ਇਨਸਾਫ ਦੀ ਜਿਹੜੀ ਹੈ ਅੱਜ ਮੀਟਿੰਗ ਕੀਤੀ ਗਈ ਹੈ ਜਥੇਬੰਦੀ ਵੱਲੋਂ, ਜਿਹੜਾ ਵਾ ਕਿ ਜਿਹੜਾ ਐਸੋਸੀਏਸ਼ਨ ਆ ਜਾਂ ਯੂਨੀਅਨ ਤੌਰ ਤੇ ਜਿਹੜਾ ਉੱਪਰ ਉੱਠ ਕੇ ਅਸੀਂ ਜਿਹੜਾ ਵਾ ਉਸ ਪੱਤਰਕਾਰ ਦੀ ਮਦਦ ਕਰਨ ਵਾਸਤੇ ਅੱਗੇ ਆਏ ਆ ਤੇ ਨਾਲ ਟੀਮ ਦਾ ਜਿਹੜਾ ਗਠਨ ਕੀਤਾ ਗਿਆ, ਸਤਨਾਮ ਸਿੰਘ ਜੰਡ ਖਾਲੜਾ ਜਿਹੜਾ ਵਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਵਾ, ਸ਼ਮਸ਼ੇਰ ਸਿੰਘ ਜੀ ਪੱਟੀ ਨੂੰ ਜਿਹੜਾ ਵਾ ਉਹ ਚੇਅਰਮੈਨ ਦਾ ਅਹੁਦਾ ਦਿੱਤਾ ਗਿਆ ਵਾ। ਤੇ ਜਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਸੇਵਾਵਾਂ ਨਿਭਾਈਆਂ ਨੇ ਐਸੋਸੀਏਸ਼ਨ ਦੇ ਵਿੱਚ, ਹਰੇਕ ਪੱਤਰਕਾਰ ਦੇ ਨਾਲ ਖੜ੍ਹਦੇ ਨੇ, ਤਾਂ ਅੱਗੇ ਤੋਂ ਮੈਂ ਆਸ ਕਰਦਾ ਕਿ ਜਿਹੜਾ ਵਾ ਨਾਲ ਸਾਥ ਦਿੰਦੇ ਰਹਿਣਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਐਸੋਸੀਏਸ਼ਨ ਵੱਲੋਂ ਦਾਸ ਦੀ ਇਹ ਸੇਵਾ ਲਗਾਈ ਗਈ ਹੈ, ਪਹਿਲਾਂ ਵੀ ਅਸੀਂ ਤਹਿ ਦਿਲੀ ਨਾਲ ਨਿਭਾਉਂਦੇ ਆ ਰਹੇ ਹਾਂ ਤੇ ਅੱਗੇ ਤੋਂ ਵੀ ਨਿਭਾਵਾਂਗੇ। ਜਿਹੜੇ ਸਾਡੇ ਭਰਾ ਪੱਤਰਕਾਰ ਭਰਾਵਾਂ ਨਾਲ ਧੱਕਾ ਹੋ ਰਿਹਾ ਹੈ, ਉਹਦੇ ਖਿਲਾਫ ਅਸੀਂ ਡਟ ਕੇ ਖੜਾਂਗੇ ਔਰ ਕਦੀ ਵੀ ਸਾਡੀ ਕਿਸੇ ਪੱਤਰਕਾਰ ਭਰਾ ਨੂੰ ਲੋੜ ਪੈਂਦੀ ਹੈ, ਐਸੋਸੀਏਸ਼ਨ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰਾਂਗੇ। ਕਿਸੇ ਵੀ ਭਰਾ ਨੂੰ ਲੋੜ ਪੈਂਦੀ ਹੈ ਤਾਂ ਅਸੀਂ ਉਹਦੇ ਨਾਲ ਖੜਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ, ਉਹਨਾਂ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ। ਦਿਲਬਾਗ ਸਿੰਘ ਜੀ ਜੋ ਸਾਡੇ ਪੰਜਾਬ ਪ੍ਰਧਾਨ ਹੈ, ਵਾਈਸ ਪ੍ਰਧਾਨ ਆ, ਉਹਨਾਂ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਦਾਸ ਨੂੰ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਇਹ ਦਾਸ ਨੂੰ ਜਿਹੜੀ ਹੈ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਆ ਤੇ ਪੂਰੀ ਕੋਸ਼ਿਸ਼ ਕਰਾਂਗੇ ਪੂਰੇ ਤਨੋਂ ਮਨੋਂ ਹੋ ਕੇ ਪੂਰੀ ਇਮਾਨਦਾਰੀ ਨਾਲ ਜਿਹੜੀਆਂ ਇਸ ਸ਼ਹੀਦ ਭਗਤ ਸਿੰਘ ਦਾ ਨਾਂ ਪਹਿਲੋਂ ਆਲ ਵਰਲਡ ਜਿਸ ਤਰ੍ਹਾਂ ਬਹੁਤ ਮਹਾਰਾਜ ਦੀ ਕਿਰਪਾ ਨਾਲ ਹੋਰ ਅਸੀਂ ਉੱਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਬਲਜੀਤ ਸਿੰਘ ਤਲਵੰਡੀ ਹੈ ਜੀ। ਜਿਸ ਤਰੀਕੇ ਦੇ ਸਾਰਾ ਪੱਤਰਕਾਰਾ ਭਾਈਚਾਰਾ ਅੱਜ ਪੱਟੀ ਸ਼ਹਿਰ ਦੇ ਵਿੱਚ ਇਕੱਠਾ ਹੋਇਆ ਔਰ ਭਾਜੀ ਜੋ ਆਪਣੇ ਤਰਨਤਾਰਨ ਤੋਂ ਉਹਨਾਂ ਦੇ ਨਾਲ ਜੋ ਵਧੀਕੀ ਹੋਈ ਹੈ, ਉਸ ਵਧੀਕੀ ਦੇ ਉੱਤੇ ਸਾਰਿਆਂ ਨੇ ਅੱਜ ਬੜੀ ਲੰਮੀ ਚਰਚਾ ਕੀਤੀ। ਉਸ ਚਰਚਾ ਦੇ ਨਾਲ ਜੋ ਨਿਕਲ ਕੇ ਸਿੱਟਾ ਆ ਰਿਹਾ ਕਿ ਜੋ ਸਰਕਾਰਾਂ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰ ਸਕਦੀਆਂ ਨੇ ਔਰ ਕੀ ਕੀ ਇਹਨਾਂ ਤੋਂ ਉਮੀਦ ਕੀਤੀ ਜਾ ਸਕਦੀ ਹੈ। ਔਰ ਜਿਸ ਤਰੀਕੇ ਦੇ ਨਾਲ ਅੱਜ ਹੋਇਆ ਹੈ, ਆਉਣ ਵਾਲੇ ਟਾਈਮ ਦੇ ਵਿੱਚ ਹਰ ਕਿਸੇ ਦੇ ਨਾਲ ਇਹੋ ਜਿਹੇ ਧੱਕੇ ਹੋ ਸਕਦੇ ਨੇ। ਇਸ ਕਰਕੇ ਅੱਜ ਜਿੰਨੀਆਂ ਵੀ ਸਾਰੀਆਂ ਪੱਤਰਕਾਰ ਭਾਈਚਾਰੇ ਔਰ ਜਿੰਨੀਆਂ ਐਸੋਸੀਏਸ਼ਨਾਂ ਇਕੱਠੀਆਂ ਹੋਈਆਂ ਸੀ, ਨਾਲ ਜਿੰਨੇ ਕਲੱਬ ਸੀਗੇ, ਸਾਰਿਆਂ ਨੇ ਇਹੀ ਕਿਹਾ ਹੈ ਕਿ ਅੱਜ ਆਉਣ ਵਾਲੇ ਟਾਈਮ ਦੇ ਵਿੱਚ ਐਸਐਸਪੀ ਸਾਹਿਬ ਨਾਲ ਮਿਲ ਕੇ ਔਰ ਹੋਰ ਵੀ ਅਹੁਦੇਦਾਰ ਨੇ ਵੱਡੇ ਜਾਂ ਜਿਹੜੀਆਂ ਕਮੇਟੀਆਂ ਬਣੀਆਂ ਨੇ, ਉਹਨਾਂ ਦੇ ਨਾਲ ਮਿਲ ਕੇ ਕੋਈ ਵੱਡਾ ਜਿਹੜਾ ਸੰਘਰਸ਼ ਉਹ ਵਿੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂ ਕਰਕੇ? ਕਿਉਂਕਿ ਜੋ ਸਹੀ ਹੈ, ਜੇ ਉਹ ਪੱਤਰਕਾਰ ਜੇ ਆਪਣੇ ਪੱਤਰਕਾਰ ਭਾਈਚਾਰੇ ਨੂੰ ਹੀ ਇਹ ਬੋਲਣ ਨਹੀਂ ਦੇਣਗੇ ਤੇ ਕਿੱਥੋਂ ਲੋਕਾਂ ਦੀਆਂ ਜਿਹੜੀਆਂ ਗੱਲਾਂ ਨੇ ਜਾਂ ਜਿਹੜੀਆਂ ਆਪਾਂ ਆਫੀਸ਼ੀਅਲੀ ਕਹਿੰਦੇ ਆ ਕਿ ਇਹ ਚੀਜ਼ਾਂ ਅੱਗੇ ਲਿਆਉਣੀਆਂ ਚਾਹੀਦੀਆਂ। ਔਰ ਆਪਾਂ ਇਹ ਚੀਜ਼ ਦਾ ਖਦਸ਼ਾ ਵੀ ਜ਼ਾਹਰ ਕਰਦੇ ਹਾਂ ਕਿ ਪੱਤਰਕਾਰ ਕਿਤੇ ਸੱਚ ਨਹੀਂ ਬੋਲਦੇ। ਪੱਤਰਕਾਰ ਬੋਲਣ ਜੇ ਪੱਤਰਕਾਰਾਂ ਨੂੰ ਸੱਚ ਬੋਲਣ ਦਿੱਤਾ ਜਾਵੇ। ਇਸੇ ਕਰਕੇ ਅੱਜ ਜੋ ਬਹੁਤ ਵੱਡੀ ਇਹ ਜੋ ਮੀਟਿੰਗ ਪੱਟੀ ਦੇ ਵਿੱਚ ਹੋਈ ਹੈ, ਆਉਣ ਵਾਲੇ ਟਾਈਮ ਦੇ ਵਿੱਚ ਇਸ ਮੀਟਿੰਗ ਦੇ ਕੀ ਸਿੱਟੇ ਨਿਕਲਦੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨੂੰ ਭਲੀ ਭਾਂਤ ਪਤਾ ਲੱਗ ਜਾਊਗਾ ਜੀ।